Daily Post Punjabi ਦੇਖ ਰਹੇ ਹੋ ਤੇ ਤਸਵੀਰਾਂ ਮੇਰੇ ਪਿੱਛੇ ਤੁਹਾਨੂੰ ਦਿਖਾ ਰਹੀ ਹਾਂ। ਗੁਰਾਇਆ ਫਗਵਾੜਾ ਜੀਟੀ ਰੋਡ ਹੈ ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਟੈਂਪੂ ਟਰੈਵਲਰ ਕਿਸ ਤਰੀਕੇ ਦੇ ਨਾਲ ਦੂਸਰੇ ਰੋਡ ਤੋਂ ਜੰਪ ਮਾਰ ਕੇ ਸਿੱਧਾ ਇੱਥੇ ਆ ਕੇ ਇਸ ਵਹੀਕਲ ਨੂੰ ਅੱਗ ਲੱਗ ਜਾਂਦੀ ਹੈ। ਤਾਂ ਅੱਗ ਦੀਆਂ ਲਪਟਾਂ, ਭਾਂਬੜ ਨਿਕਲਦੇ ਨੇ, ਤਾਂ ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਇੱਥੇ ਮੌਕੇ ਤੇ ਪਹੁੰਚ ਗਈ ਹੈ। ਲਗਾਤਾਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿਸ ਤਰੀਕੇ ਦੇ ਨਾਲ ਇਹ ਗੱਡੀ ਜਿਹੜੀ ਹੈ ਤੀਸਰੇ ਪਾਸਿਓਂ ਇਸ ਰੋਡ ਤੇ ਆ ਕੇ ਉਲਟਦੀ ਹੈ, ਤਾਂ ਜਿਸ ਤੋਂ ਬਾਅਦ ਭਿਆਨਕ ਅੱਗ ਲੱਗਦੀ ਹੈ। ਤੇ ਆ ਤਸਵੀਰਾਂ ਦੇਖੋ ਕਿ ਬੈਰੀਗੇਡ ਜਿਹੜੇ ਸੜਕ ਕਿਨਾਰੇ ਲੱਗੇ ਹੋਏ ਨੇ, ਕਿਸ ਤਰੀਕੇ ਦੇ ਨਾਲ ਇਹ ਬੈਰੀਗੇਡ ਤੋੜਦੀ ਹੋਈ ਇਹ ਗੱਡੀ ਦੂਸਰੇ ਪਾਸਿਓਂ ਆ ਕੇ ਇਸ ਪਾਸੇ ਕਿਸ ਤਰੀਕੇ ਦੇ ਨਾਲ ਘਟਨਾ ਦਾ ਸ਼ਿਕਾਰ ਹੁੰਦੀ ਹੈ। ਤਾਂ ਇਹ ਬੈਰੀਗੇਡ ਨੇ ਜੋ ਇਸ ਵੇਲੇ ਟੁੱਟ ਚੁੱਕੇ ਨੇ, ਟੁੱਟ ਕੇ ਤੁਸੀਂ ਦੇਖੋ ਕਿ ਪੂਰੀ ਤਰ੍ਹਾਂ ਸੜਕ ਤੇ ਖਿਲਾਰੇ ਪੈ ਚੁੱਕੇ ਨੇ। ਤਾਂ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚਦੀ ਹੈ। ਕਿਸ ਤਰੀਕੇ ਦੇ ਨਾਲ ਲੋਕ ਇੱਥੇ ਇਕੱਠੇ ਹੋ ਗਏ ਨੇ। ਦੂਸਰੇ ਰੋਡ ਦੀਆਂ ਤਸਵੀਰਾਂ ਵੀ ਜ਼ਰੂਰ ਦਿਖਾਓ, ਜਿੱਥੋਂ ਇਹ ਗੱਡੀ ਜਿਹੜੀ ਹੈ ਉਲਟ ਕੇ ਇਸ ਰੋਡ ਤੇ ਆ ਕੇ ਡਿੱਗਦੀ ਹੈ, ਉਲਟੀ ਹੋਈ ਹੈ। ਦੇਖੋ ਤੁਸੀਂ, ਅੱਗ ਲੱਗੀ ਹੈ, ਸਾਰੀ ਕਾਲਕ ਜਿਹੜੀ ਦੇਖੋ ਕਿ ਕਿਸ ਤਰੀਕੇ ਦੇ ਨਾਲ ਧੂਆਂ ਧਾਰ ਹੋ ਜਾਂਦੀ ਹੈ, ਅੱਗ ਬੁਝਾਈ ਜਾਂਦੀ ਹੈ ਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਕੰਟਰੋਲ ਜ਼ਰੂਰ ਕਰ ਲਿਆ। ਬ੍ਰੈਡ ਜਿਹੜੇ ਸੀ, ਬੇਕਰੀ ਦਾ ਸਮਾਨ ਸੀ ਇਸ ਗੱਡੀ ਦੇ ਵਿੱਚ, ਤਾਂ ਪੂਰੀ ਤਰ੍ਹਾਂ ਜਿਹੜਾ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਸਾਰਾ ਸਮਾਨ ਜਿਹੜਾ ਹੈ ਕੀ ਹਾਲ ਹੋ ਚੁੱਕਾ ਹੈ। ਤਾਂ ਬਹੁਤ ਵੱਡੀ ਦੁਰਘਟਨਾ ਜਿਹੜੀ ਹੈ ਜੀਟੀ ਰੋਡ ਤੇ ਹੋਈ ਹੈ। ਗੁਰਾਇਆ ਤੋਂ ਫਗਵਾੜਾ ਜੀਟੀ ਰੋਡ ਹੈ, ਜਿੱਥੇ ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਡਰਾਈਵਰ ਜਿਹੜਾ ਹੈ ਉਹ ਫਰਾਰ ਹੋ ਜਾਂਦਾ ਹੈ, ਗੱਡੀ ਕਿਸੇ ਦੇ ਵਿੱਚ ਹੋਰ ਨਹੀਂ ਵੱਜੀ ਹੈ। ਅਗਰ ਆਪਾਂ ਕਹੀਏ ਕਿ ਕਿਸੇ ਹੋਰ ਗੱਡੀ ਜਾਂ ਟਰੱਕ ਦੇ ਵਿੱਚ ਇਹ ਵੱਜਣ ਦੇ ਨਾਲ ਹਾਦਸਾ ਹੋਇਆ, ਤਾਂ ਅਜਿਹਾ ਨਹੀਂ ਹੈ। ਤੀਸਰੇ ਪਾਸਿਓਂ ਤੁਸੀਂ ਦੇਖੋ ਉਹ ਟ੍ਰੈਫਿਕ ਜਾ ਰਹੀ ਹੈ, ਉਹ ਟਰੱਕ ਜਾ ਰਹੇ ਨੇ, ਗੱਡੀਆਂ ਜਾ ਰਹੀਆਂ ਨੇ, ਉਹ ਲੋਕ ਜਿੱਥੇ ਖੜੇ ਹੋਏ ਨੇ ਉਸ ਪਾਸਿਓਂ ਸਿੱਧਾ ਇਹ ਗੱਡੀ ਜਿਹੜੀ ਇੱਥੇ ਆ ਕੇ ਕਿਸ ਤਰੀਕੇ ਦੇ ਨਾਲ ਘਟਨਾਗ੍ਰਸਤ ਹੁੰਦੀ ਹੈ। ਤੁਸੀਂ ਦੇਖੋ ਕਿ ਟਾਇਰਾਂ ਦਾ ਕੀ ਹਾਲ ਹੋ ਚੁੱਕਾ ਹੈ। ਟਾਇਰ ਦੇਖੋ ਤੁਸੀਂ, ਅੱਗ ਦੇ ਨਾਲ ਪੂਰੀ ਤਰ੍ਹਾਂ ਰਾਖ ਬਣ ਚੁੱਕੇ ਨੇ। ਉਹ ਮੋਹਰਲੇ ਟਾਇਰ ਤੇ ਦਿਖਾਓ ਤਸਵੀਰ ਕਿ ਕਿਸ ਤਰੀਕੇ ਦੇ ਨਾਲ ਹਾਲ ਜਿਹੜਾ ਕਿੰਨਾ ਖਰਾਬ ਹੋ ਗਿਆ ਇਸ ਗੱਡੀ ਦਾ। ਤਾਂ ਬਹੁਤ ਹੀ ਵੱਡੀ ਦੁਰਘਟਨਾ ਜਿਹੜੀ ਹੋਈ ਹੈ, ਕਿਸ ਤਰੀਕੇ ਦੇ ਨਾਲ ਇਹ ਹਾਲ, ਟਾਇਰ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਰਾਖ ਬਣ ਗਏ ਨੇ। ਫਾਇਰ ਬ੍ਰਿਗੇਡ ਜਿਹੜੀ ਹੈ ਲਗਾਤਾਰ ਹੂਟਰ ਮਾਰਦੀ ਹੈ, ਇੱਥੇ ਪਹੁੰਚਦੀ ਹੈ।
ਫਟ ਵੀ ਸਕਦੀ, ਥੋੜਾ ਪਿੱਛੇ ਸੀਐਨਜੀ ਗੈਸ ਆ, ਫਟ ਸਕਦੀ ਹੈ, ਸੀਐਨਜੀ ਗੈਸ ਆ ਉਹ।
ਫਟ ਸਕਦੀ ਹੈ ਲੱਗਦਾ ਸਰ? ਇਹ ਇਹ ਤੁਹਾਨੂੰ ਕਦੋਂ ਜਾਣਕਾਰੀ ਮਿਲਦੀ ਹੈ?
ਨਹੀਂ, ਸਾਨੂੰ ਤਾਂ ਹੁਣੇ ਮਿਲੀ, ਜਸਟ ਆਏ ਸੀਗੇ ਅਸੀਂ।
ਅੱਛਾ,
ਹਨਾ ਜੀ, ਕਵਰ ਕਰ ਲਿਆ, ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਜੇ ਜੇ ਫਾਇਰ ਬ੍ਰਿਗੇਡ ਨਾ ਪਹੁੰਚਦੀ ਤਾਂ ਲੱਗਦਾ ਕਿ ਬਲਾਸਟ ਹੋ ਸਕਦਾ ਸੀ?
ਹਾਂਜੀ ਹਾਂਜੀ, ਹੋ ਸਕਦਾ ਬਲਾਸਟ ਹੋ ਸਕਦਾ ਸੀਗਾ, ਕੋਈ ਸ਼ੱਕ ਨਹੀਂ ਹੈ ਇਹਦੇ ਵਿੱਚ। ਪਰ ਫਿਰ
ਕਿੰਨੇ ਕੁ ਟਾਈਮ ਪਹਿਲਾਂ ਦੀ ਅੱਗ ਲੱਗੀ ਹੋਈ ਤੁਹਾਨੂੰ ਲੱਗ ਰਹੀ ਹੈ?
ਅੱਧਾ ਕੁ ਘੰਟਾ ਪਹਿਲਾਂ ਦੀ ਗੱਲ ਹੈ।
ਅੱਛਾ
ਹਾਂਜੀ, ਅੱਧਾ ਘੰਟਾ ਪਹਿਲਾਂ ਦੀ ਗੱਲ ਹੈ। ਇਧਰੋਂ ਜਲੰਧਰ ਸਾਈਡ ਤੋਂ ਗੱਡੀ ਆ ਰਹੀ ਸੀਗੀ ਤੇ ਪਤਾ ਨਹੀਂ ਡਰਾਈਵਰ ਨੂੰ ਜਾਂ ਕੋਈ ਨੀਂਦ ਦਾ ਝਟਕਾ ਲੱਗ ਗਿਆ ਜਾਂ ਕਿੱਦਾਂ ਹੋਇਆ, ਪਰਲੇ ਪਾਸੇ ਤੋਂ ਕ੍ਰਾਸ ਹੋ ਕੇ ਇਸ ਪਾਸੇ ਗੱਡੀ ਹੈ, ਇੱਧਰ ਆ ਕੇ ਅੱਗ ਲੱਗੀ।
ਅੱਛਾ ਜੀ। ਹੂੰ ਹਾਂ ਹਾਂ ਕਹਿੰਦੇ ਡਰਾਈਵਰ ਵੀ ਫਰਾਰ ਹੋ ਚੁੱਕਾ ਹੈ।
ਹਾਂਜੀ, ਡਰਾਈਵਰ ਕਹਿੰਦੇ ਭੱਜ ਗਿਆ ਮੌਕੇ ਤੋਂ।
ਓਕੇ।
ਸਾਡੀ ਸੜਕ ਸੁਰੱਖਿਆ ਫੋਰਸ ਵਾਲੇ ਮੁਲਾਜ਼ਮ ਇੱਥੇ ਖੜੇ ਸੀਗੇ, ਉਹਨਾਂ ਨੇ ਆ ਕੇ ਮੌਕੇ ਤੇ ਸਾਰਾ।
ਹੂੰ ਹੂੰ ਪਰ ਸਰ, ਨੀਂਦ ਦੇ ਝੋਕੇ ਦੇ ਵਿੱਚ ਤੀਸਰੇ ਪਾਸਿਓਂ ਇੱਥੇ ਤੱਕ ਗੱਡੀ ਦਾ ਆਣਾ, ਮਤਲਬ ਕੀ ਲੱਗਦਾ ਹੈ ਕਿ ਸੰਭਵ ਹੈ ਇਦਾਂ?
ਨਹੀਂ, ਗੱਡੀ ਫਾਸਟ ਸੀਗੀ ਨਾ, ਗੱਡੀ ਤੇਜ਼ ਹੋਏਗੀ ਨਾ, ਜਦੋਂ ਉੱਥੋਂ ਪਰਲੇ ਪਾਸੇ ਤੋਂ ਦੇਖਿਆ ਹੁਣ ਉੱਥੋਂ ਗੱਡੀ ਕ੍ਰਾਸ ਕਰਕੇ ਇਸ ਪਾਸੇ ਆ ਗਈ ਹੈ, ਇੱਥੇ ਆ ਕੇ ਇਹਨੂੰ ਅੱਗ ਲੱਗ ਗਈ ਗੱਡੀ ਨੂੰ।
ਹੂੰ ਹਾਂ ਟਾਇਰ ਬਿਲਕੁਲ ਉਹ ਰਾਖ ਬਣ ਗਏ ਅੱਗ ਦੇ ਨਾਲ, ਹਨਾ? ਬਹੁਤ ਬੁਰਾ ਹਾਲ ਹੋ ਗਿਆ ਹੈ।
ਜੀ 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 ਹਾਂਜੀ।
ਸੋ ਬਿਲਕੁਲ ਇਹ ਸੀਐਨਜੀ ਗੱਡੀ ਸੀ, ਜਿਸ ਕਰਕੇ ਕਿਹਾ ਜਾ ਰਿਹਾ ਹੈ ਕਿ ਅਗਰ ਮੌਕੇ ਤੇ ਉਹਦਾ ਕੰਟਰੋਲ ਜ਼ਰੂਰ ਪਾ ਲਿਆ ਹੈ, ਪਰ ਪਿੱਛੇ ਹਟਣ ਦੇ ਲਈ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੌਕੇ ਤੇ ਕੁਝ ਵੀ ਹੋ ਸਕਦਾ ਹੈ, ਹੋ ਸਕਦਾ ਹੈ ਕਿ ਗੱਡੀ ਫਟ ਜਾਵੇ, ਕਿਉਂਕਿ ਅੱਗ ਬਹੁਤ ਜ਼ਿਆਦਾ ਭਿਆਨਕ ਲੱਗੀ। ਤਾਂ ਜਿਸ ਤੋਂ ਬਾਅਦ ਇੱਥੇ ਲੋਕ ਵੀ ਪਹੁੰਚਦੇ ਨੇ, ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ, ਤਾਂ ਪਿੱਛੇ ਹਟਣ ਦੇ ਲਈ ਵੀ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਤੇ ਉੱਥੇ ਫਾਇਰ ਬ੍ਰਿਗੇਡ ਦੇ ਵੱਲੋਂ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੁਰਘਟਨਾ ਜਿਹੜੀ ਬਹੁਤ ਵੱਡੀ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਗੱਡੀ ਦੇ ਵਿੱਚ ਜੋ ਬੇਕਰੀ ਦਾ ਸਮਾਨ ਸੀ, ਜੋ ਬ੍ਰੈਡ ਸੀ, ਉਹ ਦੇਖੋ ਤੁਸੀਂ ਥੱਲੇ ਖਿੱਲਰ ਚੁੱਕੇ ਨੇ, ਵਿੱਚ ਜਿਹੜੇ ਉਹ ਅੱਗ ਲੱਗਣ ਦੇ ਨਾਲ ਚੂਰਾ ਬਣ ਚੁੱਕਾ ਹੈ ਹਰ ਚੀਜ਼ ਦਾ। ਤਾਂ ਗੱਡੀ ਤਾਂ ਪੂਰੀ ਦੁਰਘਟਨਾਗ੍ਰਸਤ ਹੋ ਕੇ ਪੂਰੀ ਤਰ੍ਹਾਂ ਜਿਹੜੀ ਅਸੀਂ ਕਹਿ ਸਕਦੇ ਹਾਂ ਚੀਥੜੇ ਇਸ ਗੱਡੀ ਦੇ ਉੜ ਚੁੱਕੇ ਨੇ। ਅੱਗ ਦੇ ਨਾਲ ਜਿਹੜੀ ਹੈ ਗੱਡੀ ਪੂਰੀ ਕਾਲੀ ਹੋ ਚੁੱਕੀ ਹੈ। ਮੋਹਰਿਓਂ ਵੀ ਸਾਰੇ ਪਾਰਟ ਜਿਹੜੇ ਗੱਡੀ ਦੇ ਨੇ ਉਹ ਪਲਾਸਟਿਕ ਤੱਕ, ਉਹ ਲੋਹਾ ਤੱਕ ਕਿਸ ਤਰੀਕੇ ਦੇ ਨਾਲ ਘਟਨਾਗ੍ਰਸਤ ਹੋਇਆ ਹੈ। ਟਾਇਰਾਂ ਦੇ ਉੱਪਰੋਂ ਤਾਂ ਜਿਹੜੇ ਟਾਇਰ ਜਿਹੜੇ ਨੇ ਉਹ ਵੀ ਜਿਹੜੇ ਤੁਸੀਂ ਦੇਖੋ ਕਿ ਮੋਹਰਲੇ ਟਾਇਰ ਤਾਂ ਬਿਲਕੁਲ ਹੀ ਡੈਮੇਜ ਹੋ ਚੁੱਕਿਆ, ਤਾਂ ਪਿਛਲਾ ਟਾਇਰ ਵੀ। ਇਸ ਕਰਕੇ ਪੁਲਿਸ ਦੇ ਵੱਲੋਂ ਇਹ ਹਦਾਇਤ ਕੀਤੀ ਜਾ ਰਹੀ ਹੈ ਕਿ ਘਟਨਾ ਤੋਂ ਜਿੰਨਾ ਹੋ ਸਕੇ ਪਾਸੇ ਰਿਹਾ ਜਾਵੇ ਤਾਂ ਜੋ ਇਹ ਸੀਐਨਜੀ ਗੱਡੀ ਬਲਾਸਟ ਕਿਸੇ ਵੀ ਵੇਲੇ ਨਾ ਹੋ ਜਾਏ। ਤਾਂ ਅੱਧਾ ਘੰਟਾ ਉਹਨਾਂ ਨੇ ਕਿਹਾ ਕਿ ਤਕਰੀਬਨ ਸਮਾਂ ਹੋ ਚੁੱਕਾ ਹੈ ਅੱਗ ਲੱਗਣ ਦਾ। ਤਾਂ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚਦੀ ਹੈ ਤੇ ਕੋਸ਼ਿਸ਼ ਕੀਤੀ ਜਾਂਦੀ ਹੈ ਅੱਗ ਤੇ ਕਾਬੂ ਪਾਉਣ ਦੀ। ਤਾਂ ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚਦਾ ਹੈ। ਪਿੱਛੇ ਤੁਸੀਂ ਦੇਖੋ ਕਿ ਲੋਕ ਵੀ ਹੈਰਾਨ ਨੇ ਕਿ ਕਿਸ ਤਰੀਕੇ ਦੇ ਨਾਲ ਐਡੀ ਵੱਡੀ ਦੁਰਘਟਨਾ ਹੋ ਗਈ, ਕਿ ਕਿਸ ਤਰੀਕੇ ਦੇ ਨਾਲ। ਬਾਈ ਜੀ, ਦੇਖਿਆ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਕਿਸੇ ਨੇ?
ਨਹੀਂ, ਦੇਖਿਆ ਤਾਂ ਨਹੀਂ। ਜਦੋਂ ਸਾਨੂੰ ਕਿਸੇ ਨੇ ਆਟੋ ਵਾਲੇ ਨੇ ਦੱਸਿਆ ਤੇ ਵੀ ਅੱਗ ਲੱਗੀ ਆ, ਅਸੀਂ ਉੱਥੇ ਦੁਕਾਨ ਆ ਸਾਡੀ ਉੱਥੇ ਟੈਕਸੀ ਨਹੀਂ, ਟੈਕਸੀ ਸਟੈਂਡ ਆ ਸਾਡਾ ਉੱਥੇ।
ਹੂੰ ਹਾਂ ਹਾਂ ਅੱਛਾ, ਕੋਈ ਦੁਕਾਨ ਆ ਤੁਹਾਡੀ? ਤੁਸੀਂ ਦੇਖਿਆ ਆਪਣੀਆਂ ਅੱਖਾਂ ਦੇ ਨਾਲ ਅੱਗ ਜਿੱਦਾਂ ਲਪਟਾਂ ਨਿਕਲਦੀਆਂ ਹੋਣ?
ਲਾਪਟਾਂ ਨਿਕਲਦਿਆਂ ਦੇਖੀਆਂ ਜੀ, ਹਾਂਜੀ।
ਅੱਛਾ, ਤੇ ਕੀ ਹਾਲ ਹੋ ਚੁੱਕਿਆ ਸੀ ਉਸ ਵੇਲੇ?
ਹਾਂਜੀ,
ਕੋਈ ਵੀ ਨਹੀਂ ਸੀ?
ਨਹੀਂ ਹੈ ਨਹੀਂ ਸੀਗਾ। ਅਹ ਪੁਲਿਸ ਕਰਮਚਾਰੀ ਆਏ ਸੀਗੇ ਪਰ ਅੱਗ ਦੇ ਕੋਲ ਜਾ ਨਹੀਂ ਸਕੇ, ਫਾਇਰ ਟਰਾਈ ਨਹੀਂ ਸੀਗੀ।
ਹਾਂ, ਅੱਛਾ ਅੱਛਾ, ਫਿਰ ਕਿੰਨੇ ਕੁ ਚਿਰ ਬਾਅਦ ਫਾਇਰ ਬ੍ਰਿਗੇਡ ਆਂਦੀ ਹੈ?
ਹਾਂਜੀ, ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ ਵਿੱਚ ਆ ਗਈ ਸੀ।
ਪਹਿਲਾਂ ਤੇ ਡਰਾਈਵਰ ਦੇਖਿਆ ਤੁਸੀਂ ਅੱਖਾਂ ਦੇ ਨਾਲ ਭੱਜਦਾ?
ਨਹੀਂ, ਡਰਾਈਵਰ ਨਹੀਂ, ਡਰਾਈਵਰ ਨਹੀਂ ਦੇਖਿਆ ਜੀ।
ਇਹ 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 ਅੱਛਾ, ਜਦੋਂ ਇਹ ਉਧਰੋਂ ਇੱਧਰ ਆਂਦੀ ਹੈ ਤਾਂ ਉਹ ਕਿੱਦਾਂ ਦਾ ਸੀਨ ਸੀ, ਇਹ ਚੀਜ਼ ਦੇਖੀ ਤੁਸੀਂ?
ਨਹੀਂ, ਉਸ ਤੋਂ ਪਹਿਲਾਂ ਨਹੀਂ ਦੇਖਿਆ ਜੀ।
ਹੂੰ ਤੁਸੀਂ ਅੱਗ ਲੱਗਦੀ ਦੇਖੀ ਹੈ ਨਾ?
ਅੱਗ ਲੱਗੀ ਦੇਖੀ ਜੀ।
ਓਕੇ, ਪੂਰੀ ਤਰ੍ਹਾਂ ਇਦਾਂ ਦਾ ਘਟਨਾ ਦੇਖੀ ਸੀ ਕਿ ਕਿੱਦਾਂ ਟਾਇਰ ਤੱਕ ਦੇਖੋ ਕਿਸ ਤਰੀਕੇ ਦੇ ਨਾਲ ਹਨਾ ਰਾਖ ਹੋ ਗਿਆ, ਇੰਨੀ ਜ਼ਿਆਦਾ ਅੱਗ ਸੀ ਉਸ ਵੇਲੇ?
ਹਾਂਜੀ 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 ਬਹੁਤ ਜ਼ਿਆਦਾ ਜੀ, ਵੀਡੀਓ ਬਣਾਈ ਹੈ ਜੀ ਫੋਨ 'ਚ।
ਹੂੰ ਦੇਖਿਆ ਸੀ ਤੁਸੀਂ ਕਿ ਕਿੰਨੇ ਕ ਟਾਈਮ 'ਚ ਤੁਸੀਂ ਪਹੁੰਚ ਗਏ ਸੀ?
ਕਰਵਾਇਓ ਰੇ ਯਾਰ।
ਅੱਗ ਕਿੰਨੀ ਕੁ ਜ਼ਿਆਦਾ ਭਿਆਨਕ ਸੀ ਉਸ ਵੇਲੇ?
ਮੈਮ, ਅੱਗ ਬਹੁਤ ਜ਼ਿਆਦਾ ਸੀਗੀ, ਮਤਲਬ ਗੱਡੀ ਨੂੰ ਪੂਰੀ ਮਤਲਬ ਆਉਣ ਸਾਰ ਪੂਰੀ ਅੱਗ ਸੀਗੀ। ਅਸੀਂ ਸੀਗੇ ਇੱਥੇ ਆਪਣੇ ਗੁਰਾਇਆਂ 'ਚ ਤੇ ਅਸੀਂ ਦੋ ਮਿੰਟ ਦੇ ਵਿੱਚ ਵਿੱਚ ਇੱਥੇ ਪਹੁੰਚ ਗਏ ਹਾਂ।
ਹਾਂ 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 ਹੂੰ ਹੂੰ ਅੱਛਾ, ਦੋ ਪਹੁੰਚ ਗਏ ਤੁਸੀਂ ਮੌਕੇ ਤੇ?
ਤੇ ਹਾਂਜੀ, ਪਹੁੰਚ ਗਏ, ਹਾਂਜੀ ਹਾਂਜੀ ਹਾਂਜੀ।
ਅੱਗ ਅੱਛਾ,
ਦੂਜੀ ਗੱਡੀ ਫਿਲੌਰ ਤੋਂ ਆਈ ਸੀਗੀ, ਇਹ ਵੀ ਮਤਲਬ ਦੋ ਤਿੰਨ ਮਿੰਟ ਦੇ ਵਿੱਚ ਇਹ ਵੀ ਪਹੁੰਚ ਗਈ ਆ।
ਦੋ ਗੱਡੀਆਂ ਪੂਰੀਆਂ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ?
ਪੂਰੀਆਂ, ਹਾਂਜੀ ਹਾਂਜੀ, ਦੋ ਗੱਡੀਆਂ ਪੂਰੀਆਂ ਪਹੁੰਚੀਆਂ।
ਕਿੰਨਾ ਕੁ ਟਾਈਮ ਲੱਗ ਗਿਆ ਅੱਗ ਬੁਝਾਉਣ ਲਈ?
ਮੈਡਮ, ਲੱਗ ਹੀ ਗਿਆ ਅੱਧਾ ਘੰਟਾ ਤਕਰੀਬਨ।
ਅੱਧਾ ਘੰਟਾ।
ਹਾਂਜੀ ਹਾਂਜੀ
ਇੰਨੀ ਜ਼ਿਆਦਾ ਸੀ, ਮੈਂ ਦੇਖ ਰਹੀ ਹਾਂ ਉਹ ਟਾਇਰ ਦੇਖੋ ਹਨਾ ਕਿਸ ਤਰੀਕੇ ਦੇ ਨਾਲ ਪੂਰੀ ਤਰ੍ਹਾਂ ਮਿੱਟੀ 'ਚ ਮਿਲ ਚੁੱਕੇ ਆ, ਮੱਚ ਗਏ ਆ।
ਹਾਂਜੀ ਹਾਂਜੀ, ਸਾਰੇ ਪੂਰੇ ਮੱਚ ਗਏ। ਹਾਂਜੀ ਹਾਂਜੀ
ਤੇ ਇਹ ਇਹ ਨੁਕਸਾਨ ਜਿਹੜਾ ਬ੍ਰੈਡ ਵੀ ਪੂਰੀ ਤਰ੍ਹਾਂ ਮੈਨੂੰ ਲੱਗਦਾ ਖਰਾਬ ਹੋ ਗਏ, ਚੂਰਾ ਬਣ ਗਿਆ ਨਾ।
ਹਾਂਜੀ, ਇਹ ਪੂਰੀ ਤਰ੍ਹਾਂ ਖਰਾਬ ਹੋ ਗਿਆ, ਬ੍ਰੈਡ ਵੀ ਪੂਰੀ ਤਰ੍ਹਾਂ ਚੂਰਾ ਬਣ ਗਿਆ, ਪੂਰੀ ਗੱਡੀ ਮਤਲਬ ਖਰਾਬ ਆ।
ਇਹ ਸੀਐਨਜੀ ਗੱਡੀ ਸੀ, ਲੱਗਦਾ ਕਿ ਬਲਾਸਟ ਹੋ ਸਕਦੀ ਹੈ ਜਾਂ ਪਹਿਲਾਂ ਹੋ ਕੰਟਰੋਲ?
ਹਾਂਜੀ, ਸੀਐਨਜੀ ਗੱਡੀ। ਮਤਲਬ ਪਹਿਲਾਂ ਜੇ ਨਾ ਕੰਟਰੋਲ ਨਾ ਕਰਦੇ ਨਾ, ਫੇਰ ਬਲਾਸਟ ਹੋ ਜਾਣੀ ਸੀ। ਸਿਲੰਡਰ ਸੀਗੇ ਦੋ ਚਾਰ ਸਿਲੰਡਰ ਲੱਗੇ ਹੋਏ ਨੂੰ, ਜੇ ਨਾ ਆਉਂਦੇ ਫਿਰ ਮਤਲਬ ਦੋ ਚਾਰ ਮਿੰਟਾਂ ਵਿੱਚ ਬਲਾਸਟ ਹੋ ਜਾਣੀ ਸੀ ਗੱਡੀ। ਹੋ ਸਕਦਾ।
ਹੁਣ ਕਿੰਨਾ ਕੁ ਗੱਡੀ ਦਾ ਨੁਕਸਾਨ, ਕੁਝ ਬਚੇ ਵੀ ਆ ਹਾਲਾਤ ਗੱਡੀ ਦੇ ਕਿ ਨਹੀਂ?
ਨਹੀਂ ਮੈਮ, ਗੱਡੀ ਦਾ ਕੋਈ ਹੈ ਨਹੀਂ, ਡੈਮੇਜ ਆ।
ਡੈਮੇਜ ਹੈ ਪੂਰੀ ਤਰ੍ਹਾਂ।
ਹਾਂਜੀ।
ਇਸ ਸਾਈਡ ਤੇ ਆ ਕੇ Baricade ਤੋੜਦੀ ਹੋਈ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਬਿਲਕੁਲ ਡੈਮੇਜ ਹੋ ਚੁੱਕੀ ਹੈ। ਤਾਂ ਬੇਕਰੀ ਦਾ ਸਮਾਨ ਲੈ ਕੇ ਇਹ ਗੱਡੀ ਆ ਰਹੀ ਸੀ, ਪਰ ਹੁਣ ਤਸਵੀਰਾਂ ਤੁਹਾਨੂੰ ਲਾਈਵ ਬਿਲਕੁਲ ਗੁਰਾਇਆਂ ਦੇ ਇਲਾਕੇ ਤੋਂ ਦਿਖਾ ਰਹੇ ਹਾਂ ਜਿੱਥੇ ਇਹ ਵੱਡੀ ਦੁਰਘਟਨਾ ਹੋਈ ਹੈ।